ਚੀਫ ਮਿਨਿਸਟਰ ਦੇ ਸਾਰੇ ਬਿਆਨ, ਜਿਹੜੀ ਸਟੇਟਮੈਂਟ ਅੱਜ ਵੀ ਸੀ, ਟੋਟਲੀ ਰੈਪੀਟਿਟਿਵ। ਮੈਨੂੰ ਇਹ ਲੱਗਦਾ ਉਹਨਾਂ ਨੂੰ ਖੁਦ ਹੀ ਨਹੀਂ ਸੀ ਪਤਾ ਕਿ ਮੈਂ ਕਹਿਣਾ ਕੀ ਹੈ ਤੇ ਸਮਝਾਉਣਾ ਕੀ। ਪੰਜਾਬ ਦੇ ਲੋਕਾਂ ਨੂੰ, ਕਿਸਾਨਾਂ ਨੂੰ ਜੋ ਕੁਝ ਵੀ ਇਹਨਾਂ ਨੇ ਇਸ ਤੋਂ ਪਹਿਲੇ ਵਾਅਦੇ ਕੀਤੇ ਸੀ, ਸਾਰੇ ਵਾਅਦਿਆਂ ਤੋਂ ਕੰਪਲੀਟਲੀ ਭੱਜ ਗਏ। ਆਹ ਤਿੰਨ ਚੀਜ਼ਾਂ ਮੈਂ ਤੁਹਾਡੇ ਸਾਹਮਣੇ ਇਹ ਡਾਕੂਮੈਂਟ ਆ। ਪਹਿਲੀ ਤੁਹਾਨੂੰ ਮੈਂ ਚਿੱਠੀ ਬਾਈ ਅਗਸਤ ਦੀ ਦੇਣ ਲੱਗਾ ਜੀ।
Sir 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 sir
ਇਹ ਲਿਖੀ ਹੈ ਚੀਫ ਇੰਜੀਨੀਅਰ ਵਿਜੀਲੈਂਸ।
तो बीच में खड़ा हुआ खड़ा हूँ। अब बीच में वहां कैमरे के बीच में कैसे आ जाऊंगा सर?
ਆ ਥੋੜਾ ਜਿਹਾ ਇੱਧਰ ਧਿਆਨ ਕਰੋ। ਬਾਈ ਅਗਸਤ ਨੂੰ Chief Engineer Vigilance Chief Engineer Drainage ਨੂੰ ਚਿੱਠੀ ਲਿਖ ਰਿਹਾ। ਉਹਦੇ ਚੋਂ ਕਹਿ ਰਿਹਾ ਕਿ ਜਿਹੜੇ ਟੈਂਡਰਸ ਲਗਾਏ ਨੇ, ਉਹਨਾਂ ਨੂੰ ਰੀਥਿੰਕ ਕਰ ਲਓ, ਕਿਉਂਕਿ ਉਹਨਾਂ ਦੇ ਉੱਤੇ ਦੋ ਤਿਹਾਈ ਤੇ ਕੰਮ ਹੀ ਨਹੀਂ ਹੋਇਆ।
थोड़ा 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 पीछे
ਉਹਨਾਂ ਕਿਹਾ ਕਿ ਬਹੁਤੇ ਕੰਮ ਹੋਏ ਨਹੀਂ ਤੇ ਆਲਮੋਸਟ ਮੌਨਸੂਨ ਟੱਪ ਗਿਆ। ਮੈਂ ਦੱਸਣਾ ਚਾਹੁੰਦਾ ਤੇ ਸਾਡੇ ਗੋਇਲ ਸਾਹਿਬ ਤੇ ਮੁੱਖ ਮੰਤਰੀ ਜੀ ਇਹ ਸਾਰੇ ਗੱਲ ਕਹਿ ਰਹੇ ਸੀ ਕਿ ਬਿਲਕੁਲ ਮਿਸਲੀਡ ਕਰ ਰਹੇ ਨੇ। ਹੁਣ ਇਹਦੇ ਵਿੱਚ ਇੱਕ ਲਿਸਟ ਹੈ। ਸਾਰਿਆਂ ਨੂੰ ਪਹਿਲੇ ਇਹਦੇ ਵਿੱਚ ਪਹਿਲਾ ਨਾਂ ਹੈ ਜੀ ਅਨੰਦਪੁਰ ਸਾਹਿਬ। ਆਹ ਕੰਮ ਨੇ ਚਾਰ ਜਿਹੜੇ ਇਹਨਾਂ ਨੇ ਮੁਕੰਮਲ ਹੀ ਨਹੀਂ ਕੀਤੇ ਡਰੇਨੇਜ ਦੇ। ਫੇਰ ਹੈ ਰੋਪੜ ਡਰੇਨੇਜ ਡਿਵੀਜ਼ਨ, ਉਹਦੇ ਛੇ ਕੰਮ ਨੇ। ਉਸ ਤੋਂ ਬਾਅਦ ਆ ਜਾਂਦਾ ਐਸਏਐਸ ਡਰੇਨੇਜ ਡਿਵੀਜ਼ਨ ਮੋਹਾਲੀ ਜਿਹੜੀ, ਉਹਦਾ ਇੱਕ ਕੰਮ ਹੈ ਜੀ। ਇਸ ਤਰ੍ਹਾਂ ਹੀ ਤੁਸੀਂ ਆ ਪਟਿਆਲੇ ਦੀ ਲਿਸਟ, ਇਹ ਅੱਠ ਕੰਮ ਨੇ, ਆ ਵੇਖੋ ਤੁਹਾਡੇ ਸਾਹਮਣੇ, ਜਿੱਥੇ ਕੋਈ ਵੀ ਕੰਮ ਇਹ ਮੁਕੰਮਲ ਨਹੀਂ ਕਰ ਸਕੇ। ਫਿਰ ਇਸ ਤੋਂ ਅਗਲੇ ਪਾਸੇ ਆ ਪਠਾਨਕੋਟ ਦੀ ਤੇ ਸ੍ਰੀ ਹਰਗੋਬਿੰਦਪੁਰ, ਇਹਦੀ ਲਿਸਟ ਹੈ ਜੀ ਅਨਕੰਪਲੀਟ ਵਰਕਸ ਦੀ। ਮੈਂ ਜਿਹੜੇ ਕਹਿੰਦੇ ਸੀ ਅਸੀਂ ਹੰਡਰਡ ਪਰਸੈਂਟ ਫਲੱਡਸ ਦੀ ਪ੍ਰੋਟੈਕਸ਼ਨ ਤੇ ਕੰਮ ਕੀਤਾ, ਇਹਦੇ 'ਚ ਤਕਰੀਬਨ ਸੱਤ ਕੰਮ ਨੇ ਪਠਾਨਕੋਟ ਦੇ, ਇੱਕ ਸ੍ਰੀ ਹਰਗੋਬਿੰਦਪੁਰ ਹਲਕੇ ਦਾ ਕੰਮ, ਆ ਚਾਰ ਫਿਰੋਜ਼ਪੁਰ ਦੇ ਨੇ। ਇਸ ਤੋਂ ਅੱਗੇ ਬਠਿੰਡੇ ਦੇ ਆ ਪੰਜ ਕੰਮ ਬਠਿੰਡੇ ਦੇ, ਜਿੱਥੇ ਕੋਈ ਕੰਮ ਨਹੀਂ ਹੋਇਆ। ਇੱਕ ਤੇ ਇਹ ਚਿੱਠੀ ਹੈ, ਸੋ ਇਹ ਪ੍ਰੂਫ ਕਰਦੀ ਹੈ। ਦੂਸਰੀ ਤੁਹਾਨੂੰ ਮੈਂ ਚਿੱਠੀ ਸ਼ੇਅਰ ਕਰਨ ਲੱਗਾ ਜਿਹੜੀ Chief Engineer Drainage cum Mines and Geology ਨੇ ਲਿਖੀ ਹੈ। ਇਹ ਲਿਖੀ ਹੈ ਜੀ ਛੱਬੀ ਜੁਲਾਈ ਨੂੰ। ਛੱਬੀ ਜੁਲਾਈ, ਤੁਹਾਨੂੰ ਪਤਾ ਹੋਏਗਾ ਸਾਰਿਆਂ ਨੂੰ ਕਿ ਛੱਬੀ ਸਤਾਈ ਨੂੰ ਹੀ ਬਰਸਾਤਾਂ ਦੀ ਸ਼ੁਰੂਆਤ ਹੋਈ ਹੈ। ਇਹ ਸਾਰੇ ਸੁਪਰੀਟੈਂਡੈਂਟਸ ਜਿਹੜੇ ਐਸਈਜ਼ ਨੇ, ਐਗਜ਼ੈਕਟਿਵ ਇੰਜੀਨੀਅਰਸ ਨੇ, ਉਹਨਾਂ ਨੂੰ ਕਿਹਾ ਕਿ ਇੱਕ ਲੱਖ ਬੈਗ ਇਮੀਡੀਏਟਲੀ ਆ ਜਿਹੜੇ ਜਿਨ੍ਹਾਂ 'ਚ ਰੇਤ ਪਾ ਕੇ ਅਸੀਂ ਆਪਣੇ ਜਿਹੜੇ ਐਮਬੈਂਕਮੈਂਟਸ ਨੇ, ਇਹਨਾਂ ਨੂੰ ਜਿੱਥੇ ਬੰਦ ਮਜ਼ਬੂਤ ਕਰਨੇ ਨੇ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਇੰਨੇ ਬੈਗਸ ਦੀ ਸਾਨੂੰ ਲੋੜ ਪੈਣੀ। ਉਹਦਾ ਮਤਲਬ ਜਿੱਦਣ ਬਰਸਾਤ ਸ਼ੁਰੂ ਹੁੰਦੀ, ਉਦੋਂ ਬੈਗ ਦੀਆਂ ਚਿੱਠੀਆਂ ਜਾਣਗੀਆਂ ਨੇ। ਇੱਕ ਲੱਖ ਬੈਗ ਦੀ ਚਿੱਠੀ ਜਾ ਰਹੀ ਹੈ ਕਿ ਇਹ ਮੰਗਵਾਓ ਅਜੇ, ਤੇ ਉਦੋਂ ਤੋਂ ਸਾਰੇ ਪੰਜਾਬ ਦੇ ਵਿੱਚ ਤੇ ਵਿਸ਼ੇਸ਼ ਤੌਰ ਸਾਡੇ ਸਾਰੇ ਰੀਜਨ 'ਚ ਬਰਸਾਤ ਸ਼ੁਰੂ ਹੋ ਜਾਂਦੀ। ਆ ਤੀਸਰੀ ਚਿੱਠੀ ਹੈ, ਇਹ ਕ੍ਰਿਸ਼ਨ ਕੁਮਾਰ ਜੀ ਦੀ ਚਿੱਠੀ ਹੈ, ਪ੍ਰਿੰਸੀਪਲ ਸੈਕਟਰੀ। ਇਹ ਚਿੱਠੀ ਹੈ ਜੇ ਡੇਟਡ ਅਠਾਈ ਸੱਤ, ਜਦੋਂ ਬਰਸਾਤ ਸ਼ੁਰੂ ਹੁੰਦੀ ਹੈ ਉਸ ਤੋਂ ਇੱਕ ਦਿਨ ਪਹਿਲੇ ਦੀ। ਇਹਦੇ ਲਿਖਿਆ ਕਿ providing E C bags oblique geo bags for flood protection works, cleaning of drains falling within city reaches under municipality limits। ਆ ਉਹਨਾਂ ਦੀਆਂ ਚਿੱਠੀਆਂ ਨੇ, ਇਹ ਘੱਲੀਆਂ ਗਈਆਂ ਨੇ, ਇਹਨਾਂ ਦੀ ਸਫਾਈ ਦਾ ਪ੍ਰਬੰਧ ਆਪਾਂ ਕਰੀਏ। ਆ ਉਹਨਾਂ ਦਾ ਸਾਰਿਆਂ ਦਾ ਲਿਸਟ ਹੈ ਸ਼ਹਿਰਾਂ ਦੀ, ਉਹਦੇ ਵਿੱਚ ਫਿਰੋਜ਼ਪੁਰ, ਮਾਨਸਾ, ਰੋਪੜ, ਅਨੰਦਪੁਰ ਸਾਹਿਬ, ਪਟਿਆਲਾ, ਸੰਗਰੂਰ, ਲੁਧਿਆਣਾ, ਗੁਰਦਾਸਪੁਰ, ਮੋਹਾਲੀ, ਅਜੀਤ ਸਿੰਘ ਨਗਰ, ਫਾਜ਼ਿਲਕਾ, ਤਰਨਤਾਰਨ, ਅੰਮ੍ਰਿਤਸਰ, ਜਲੰਧਰ, ਹੁਸ਼ਿਆਰਪੁਰ ਤੇ ਪਠਾਨਕੋਟ। ਉਹਦਾ ਮਤਲਬ ਇਹ ਸਾਰੀਆਂ ਅਸੀਂ ਤੁਹਾਨੂੰ ਚਿੱਠੀਆਂ ਤਾਂ ਦੇ ਰਹੇ ਹਾਂ ਕਿ ਉਦੋਂ ਤੱਕ ਤਾਂ ਜੇ ਚਿੱਠੀਆਂ ਹੀ ਪਾ ਰਹੇ ਨੇ ਸਫਾਈ ਦੀਆਂ, ਤੇ ਬਰਸਾਤ ਉਧਰ ਨੂੰ ਸ਼ੁਰੂ ਹੋ ਜਾਂਦੀ ਹੈ, ਤੇ ਮੈਨੂੰ ਦੱਸੋ ਸਫਾਈ ਕਦੋਂ ਹੋਣੀ ਸੀ? ਇਹ ਅਸੀਂ ਤੁਹਾਨੂੰ ਸਾਰੀਆਂ ਚਿੱਠੀਆਂ ਵੀ ਪ੍ਰੋਵਾਈਡ ਕਰਨ ਲੱਗੇ। That shows beyond doubt ਕਿ ਇਹ ਮਿਨਿਸਟਰ ਤੇ ਕ੍ਰਿਸ਼ਨ ਕੁਮਾਰ ਤੇ ਇਹਦੇ ਚੀਫ ਇੰਜੀਨੀਅਰਸ ਕੰਪਲੀਟਲੀ ਫੇਲ ਹੋਏ ਨੇ। ਇਹਨਾਂ ਨੇ ਬਿਲਕੁਲ ਜਦੋਂ ਹੁਣ ਬਰਸਾਤ ਸ਼ੁਰੂ ਹੋਈ, ਉਦੋਂ ਆ ਕੇ ਰਿਡੀਮਲ ਮੈਜਰਸ ਇਹਨਾਂ ਨੇ ਸ਼ੁਰੂ। ਸੋ ਸਾਰੇ ਇਸ ਸਪੈਸ਼ਲ ਸੈਸ਼ਨ ਦਾ ਰਿਜ਼ਲਟ ਅਲਟੀਮੇਟਲੀ ਫੇਰ ਜ਼ੀਰੋ ਹੀ ਰਿਹਾ। ਜਿਸ ਤਰ੍ਹਾਂ ਪਹਿਲੇ ਜਿੰਨੇ ਸੈਸ਼ਨ ਸੱਦੇ ਨੇ, ਉਹਦਾ ਕੋਈ ਰਿਜ਼ਲਟ ਨਹੀਂ ਨਿਕਲਿਆ। ਇਸ ਤੋਂ ਇਲਾਵਾ ਉਹ ਜਿਹੜੇ ਨਵੇਂ ਬਿੱਲ ਲੈ ਕੇ ਆਉਂਦੇ ਨੇ, ਉਹਦੇ ਬਾਰੇ ਸਾਡੇ ਪਾਹੜਾ ਸਾਹਿਬ, ਸਾਹਿਬ ਬਲਿੰਦਰਮੀਤ ਸਿੰਘ ਪਾਹੜਾ ਜੀ, MLA ਗੁਰਦਾਸਪੁਰ, ਆਪਣੀ ਗੱਲ ਰੱਖਣਾ ਚਾਹਣਗੇ। ਪਾਹੜਾ ਸਾਹਿਬ, ਤੁਸੀਂ।
ਬਾਜਵਾ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਕ੍ਰਿਸ਼ਨ ਕੁਮਾਰ ਤੇ ਮਨਪ੍ਰੀਤ ਗੋਇਲ ਦੀ, ਮੈਂ ਉਹਦੇ 'ਚ ਇੱਕ ਉਹਦਾ ਟਾਈਮ ਮੰਗਿਆ ਸੀ, ਬਾਜਵਾ ਸਾਹਿਬ ਨੇ ਦਿੱਤਾ ਨਹੀਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਬਾਰ-ਬਾਰ ਗੱਲ ਕਹਿ ਰਹੇ ਆ ਕਿ ਕ੍ਰਿਸ਼ਨ ਕੁਮਾਰ ਦੀ ਸਸਪੈਂਸ਼ਨ ਕਿਉਂ ਮੰਗ ਰਹੇ ਹੋ, ਮੈਂ ਉਹਦਾ ਲੌਜੀਕਲੀ ਤੁਹਾਨੂੰ ਆਨਸਰ ਦਿੰਦਾ ਕਿ ਜਿਹੜਾ ਐਕਸੀਅਨ ਨਿਤਿਨ ਸੂਦ ਸਸਪੈਂਡ ਕੀਤਾ ਗਿਆ, ਉਹ ਬਾਰਾਂ ਪੰਦਰਾਂ ਦਿਨ ਪਹਿਲਾਂ ਉੱਥੇ ਜੁਆਇਨ ਕਰਦਾ ਔਰ ਮਾਧੋਪੁਰ ਹੈਡ, ਜਿਸ ਦਿਨ ਉਹ ਬੰਦਾ ਉੱਥੇ ਮਾਧੋਪੁਰ ਹੈਡ ਤੇ ਜਿਹਦੀ ਡੈਥ ਹੋਈ ਆ, ਕੈਜੂਅਲਟੀ ਜਿਹੜੀ ਹੋਈ ਆ, ਉਹ ਸਰਕਾਰ ਔਰ ਮ- ਅਹ ਗੋਇਲ ਸਾਹਿਬ ਨੂੰ, ਮੰਤਰੀ ਸਾਹਿਬ ਨੂੰ ਇੰਨਾ ਨਹੀਂ ਪਤਾ, ਕਹਿੰਦੇ ਬਾਜਵਾ ਸਾਹਿਬ ਮਹੀਨੇ ਬਾਅਦ ਗਏ ਆ। ਬੀਇੰਗ ਏ ਆਪੋਜੀਸ਼ਨ ਲੀਡਰ ਉਹ ਗਏ ਆ, ਬੜੇ ਪੰਜਾਬ 'ਚ ਜਗ੍ਹਾ ਤੇ ਗਏ। ਤੁਹਾਡਾ ਆਪਣਾ ਡਿਪਾਰਟਮੈਂਟ ਹੈ ਔਰ ਤੁਹਾਨੂੰ ਇਹ ਨਹੀਂ ਪਤਾ ਕਿ ਜਿਸ ਬੰਦੇ ਨੂੰ ਤੁਸੀਂ ਸਸਪੈਂਡ ਕਰ ਰਹੇ ਹੋ, ਉਹ ਜਿਹੜਾ ਬੰਦਾ ਉਦੋਂ ਉੱਥੇ ਮਰਿਆ, ਉਹ ਜਦੋਂ ਡਿੱਗਿਆ, ਉਹਨੇ ਇਮੀਡੀਏਟਲੀ ਉਹਦੀ ਅ, ਲੱਤ ਨੂੰ ਜਾਂ ਬਾਂਹ ਨੂੰ ਹੱਥ ਪਾਇਆ। ਉਹ ਲੱਕੀਲੀ ਉਹਦਾ ਜਿਹੜੀ ਬਾਂਹ ਉਹਦੀ ਛੁੱਟ ਗਈ ਤੇ ਐਕਸੀਅਨ ਬਚ ਗਿਆ, ਨਹੀਂ ਤੇ ਐਕਸੀਅਨ ਵੀ ਅੰਦਰ ਨਾਲ ਜਾਂਦਾ ਔਰ ਐਕਸੀਅਨ ਦੇ ਉਹਦੇ ਚੂਲੇ ਤੇ ਸੱਟ ਲੱਗ ਗਈ ਔਰ ਪੰਦਰਾਂ ਦਿਨ ਉਹ ਮੈਡੀਕਲ ਛੁੱਟੀ ਤੇ ਰਿਹਾ। ਤੇ ਤੁਸੀਂ ਯਾਰ ਉਹਨੂੰ ਸਸਪੈਂਡ ਕਰਕੇ ਤੇ ਆਪਣੀ ਕਮੀਜ਼ ਦੀ ਜਿਹੜੀ ਆ ਆਪਣੀ ਕਾਲਰ ਝਾੜ ਰਹੇ ਹੋ। ਇਸ ਕਰਕੇ ਅਸੀਂ ਅ, ਜਿਹੜੀ ਸਸਪੈਂਸ਼ਨ ਉਸ ਆਫੀਸਰ ਦੀ ਮੰਗ- ਮੰਗਦੇ ਆ ਜਿਹਦੀ ਡਿਊਟੀ ਬਣਦੀ ਆ। ਕਈ ਵਾਰ ਹੁੰਦਾ ਆ ਕਿ ਚੰਗ- ਆਪਣਾ ਅ, ਅ, ਮਾੜੇ ਕੰਮ ਤੇ ਪਰਦਾ ਪਾਉਣ ਲਈ ਅਸੀਂ ਥੱਲੇ ਅ, ਜਿਹੜਾ ਉਹ ਜ਼ੋਰ ਚੱਲ ਜਾਂਦਾ। ਸੋ ਇਸ ਕਰਕੇ ਨਿਤਿਨ ਸੂਦ ਤੇ ਇਹਨਾਂ ਨੇ ਬਿਲਕੁਲ ਗਲਤ ਕੀਤਾ। ਸੈਕੰਡ ਜਿਹੜੀ ਅ, ਜਿਹੜਾ ਬਿੱਲ ਲੈ ਕੇ ਆਏ ਆਏ ਇੰਪਰੂਵਮੈਂਟ ਟਰਸਟਾਂ ਦੇ ਜਿਹੜੇ ਪੈਸੇ ਆ, ਉਹ ਇਕੱਠੇ ਕਰਕੇ ਤੇ ਮਿਊਨਿਸਪਲ ਜਿਹੜਾ ਫੰਡ ਆ ਉਹਦੇ ਵਿੱਚ ਇਕੱਠਾ ਕਰਨਾ ਇਹਨਾਂ ਨੇ। ਮੇਰੀ ਗੁਰਦਾਸਪੁਰ ਦੀ ਇੱਕ ਲਾਈਵ ਐਗਜ਼ਾਮਪਲ ਆ ਕਿ ਅ, ਜਿਸ ਦਿਨ ਸਤਾਰਾਂ ਚ ਮੈਂ ਐਮਐਲਏ ਬਣਿਆ, ਸਤਾਈ ਕਰੋੜ ਰੁਪਈਆ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਤੇ ਕਰਜ਼ਾ ਸੀਗਾ ਔਰ ਉਸ ਕਰਜ਼ੇ ਨੂੰ ਲਾਹਿਆ ਵੀ, ਪੰਦਰਾਂ ਕਰੋੜ ਰੁਪਏ ਦਾ ਬੱਸ ਸਟੈਂਡ ਵੀ ਬਣਾਇਆ ਮੈਂ ਔਰ ਉਸ ਤੋਂ ਜਿੰਨਾ ਮੈਨੂੰ ਲੋੜ ਸੀ ਉਹ ਜਗ੍ਹਾ ਅਸੀਂ ਵੇਚੀ, ਤਾਂ ਜੋ ਪੀੜ ਸੀ ਸਾਨੂੰ ਹਰ ਐਮਐਲਏ ਨੂੰ ਆਪਣੇ ਇਲਾਕੇ ਦੀ ਹੁੰਦੀ ਆ ਕਿ ਇਹ ਜਗ੍ਹਾ ਜਿਹੜੀ ਅਸੀਂ ਉਨੀ ਵੇਚੀ ਹੈ ਜਿੰਨੀ ਕੁ ਲੋੜ ਆ, ਕਿਉਂਕਿ ਉਦੋਂ ਕੋਈ ਖਰੀਦਦਾ ਹੀ ਨਹੀਂ ਸੀ ਉੱਥੇ ਜਗ੍ਹਾ। ਮੈਨੂੰ ਇਹ ਸੀ ਬੱਸ ਸਟੈਂਡ ਬਣੇਗਾ ਤੇ ਉੱਥੇ ਰੇਟ ਵਧਣਗੇ। ਅੱਜ ਉਹ ਬੱਸ ਸਟੈਂਡ ਬਣਿਆ, ਹੁਣ ਆਕਸ਼ਨ ਇਹਨਾਂ ਦੀ ਗਵਰਨਮੈਂਟ 'ਚ ਹੋਈ ਆ ਔਰ ਅੱਸੀ ਕਰੋੜ ਰੁਪਈਆ ਇਹਨਾਂ ਨੇ ਉੱਥੋਂ ਵੱਟਿਆ ਔਰ ਚਾਲੀ ਤੋਂ ਪੰਜਾਹ ਕਰੋੜ ਰੁਪਈਆ ਜੇ ਇਹਨਾਂ ਨੇ ਹੋਰ ਵੱਟਣਾ। ਔਰ ਇਹਨਾਂ ਨੇ ਹੁਣ ਮੁਲਾਂਕਣ ਕੀਤਾ ਕਿ ਟਰਸਟਾਂ 'ਚ ਪੈਸੇ ਕਿੱਥੇ ਪਏ ਨੇ ਤੇ ਉਹ ਪੈਸੇ ਇਕੱਠੇ ਕਰਕੇ ਸੈਂਟਰਲਾਈਜ਼ ਕਰ ਲਈਏ ਪੰਜਾਬ ਦੇ ਵਿੱਚ ਤੇ ਉੱਥੋਂ ਅਸੀਂ ਆਪਣੀ ਮਰਜ਼ੀ ਦੇ ਨਾਲ ਇਹਨਾਂ ਨੂੰ ਉਡਾਈਏ ਤੇ ਫੂਕੀਏ, ਨਾਲ ਕਰਜ਼ਾ ਵੀ ਲੈ ਸਕਦੇ ਆ। ਸੋ ਇਸ ਕਰਕੇ ਗੁਰਦਾਸਪੁਰ ਇੱਕ ਐਗਜ਼ਾਮਪਲ ਆ, ਮੈਂ ਤੁਹਾਨੂੰ ਦੱਸ ਰਿਹਾ। ਸੋ ਇਸ ਗੱਲ ਦੀ ਘੋਰ ਨਿੰਦਾ ਕਰਦੇ ਆ ਕਿ ਜੇ ਇਹ ਮੇਰੀ ਗਲਤੀ ਹੈ, ਇਹਦਾ ਮਤਲਬ ਕਿ ਅਸੀਂ ਆਪਣੇ ਟਰਸਟ ਨੂੰ ਪੈਰਾਂ ਸਿਰ ਲਿਆਂਦਾ, ਉਹਨੂੰ ਅਸੀਂ ਸੈਲਫ ਸਸਟੇਨ ਬਾਡੀ ਬਣਾਇਆ, ਉਹਦਾ ਸੌ ਕਰੋੜ ਰੁਪਇਆ ਮੇਰਾ ਇਰਾਦਾ ਸੀ ਕਿ ਉਹਦੀ ਇਹ ਐਫ ਡੀ ਕਰਾਉਣ ਔਰ ਉਹਦੇ ਉਹਦੇ ਜਿਹੜਾ ਵਿਆਜ ਆਉਣਾ ਉਹਦੇ ਤੋਂ ਗੁਰਦਾਸਪੁਰ ਦਾ ਸਾਰੀ ਉਮਰ ਲਈ ਕੰਮ ਚੱਲ ਸਕਦਾ। ਅਸੀਂ ਹਮੇਸ਼ਾ ਇਹ ਆਸ 'ਚ ਰਹਿੰਦੇ ਆ ਕਿ ਜਿਹੜਾ ਪੈਸਾ ਪਿਆ ਹੋਇਆ ਉਹਨੂੰ ਉਡਾ ਦਿਓ ਤੇ ਜਿਹੜੀ ਕੋਈ ਐਸੈਟ ਬਣਾਇਆ ਕਿਸੇ ਨੇ ਉਹ ਉਹਦੀ ਉਹ ਕੋਈ ਵੈਲਿਊ ਨਹੀਂ ਇੱਥੇ ਰਹੀ। ਸੋ ਇਸ ਕਰਕੇ ਇਹ ਬੜੀ ਮਾੜੀ ਗੱਲ ਆ। ਔਰ ਨਾਲ ਹੀ ਇਹਨਾਂ ਨੇ ਇੱਕ ਹੋਰ ਨਵਾਂ ਕੰਮ ਫੜ ਲਿਆ। ਆਪ ਇਹਨਾਂ ਦੇ ਪੱਲੇ ਕੱਖ ਨਹੀਂ ਸਰਕਾਰ ਦੇ, ਬਾਜਵਾ ਸਾਹਿਬ, ਇੱਕ ਰੁਪਈਆ ਇਹਨਾਂ ਨੇ ਕਿਸੇ ਪਿੰਡ ਨੂੰ ਗ੍ਰਾਂਟ ਨਹੀਂ ਦਿੱਤੀ ਔਰ ਟਰਸਟ ਦੇ ਪੈਸਿਆਂ ਨੂੰ ਉਨੱਤਰੇ ਦੇ ਮਤੇ ਲਾ ਕੇ ਤੇ ਪਿੰਡਾਂ ਨੂੰ ਬਾਹਰਲੀ ਜੂਰਿਸਡਿਕਸ਼ਨ ਦੇ ਵਿੱਚ ਹੁਣ ਇਹ ਜਾ ਰਿਹਾ। ਚਾਹੇ ਉਹ ਮੇਰੇ ਗੁਰਦਾਸਪੁਰ ਦੇ ਪੈਸਿਆਂ ਦੀ ਗੱਲ ਕਰ ਲਓ, ਉਨੱਤਰੇ ਦਾ ਮਤਾ ਅਪਰੂਵ ਕਰਕੇ ਜਿਹੜਾ ਕਿ ਕਰ ਨਹੀਂ ਸਕਦੇ।
ਉਹ ਕਰ ਨਹੀਂ ਸਕਦੇ ਕਾਨੂੰਨੀ ਤੌਰ ਤੇ, ਪਰ ਉਹਨਾਂ ਨੇ ਕਰਕੇ ਹੋਰ ਪਿੰਡਾਂ ਨੂੰ ਪੈਸੇ ਦੇ ਰਹੇ ਆ, ਪੰਜਾਬ ਦੇ ਪਿੰਡਾਂ ਨੂੰ ਮੇਰੇ ਪੈਸੇ ਦੇਣਗੇ। ਸੋ ਇਸ ਕਰਕੇ ਇਹ ਚੀਜ਼ ਨੂੰ ਚੈਲੰਜ ਕਰਨਾ ਪਿਆ, ਕੋਰਟ 'ਚ ਚੈਲੰਜ ਵੀ ਕਰਾਂਗੇ, ਆਰਟੀਆਈ ਪਾਉਣ ਲੱਗਾ ਮੈਂ। ਪਰ ਇਹ ਇਹਨਾਂ ਦੀ ਜਿਹੜੀ ਮਾੜੀ ਮਾਨਸਿਕਤਾ ਆ, ਉਹ ਅਸੀਂ ਨਹੀਂ ਚੱਲਣ ਦਿਆਂਗੇ। ਔਰ ਨਾਲ ਹੀ ਇੱਕ ਹੋਰ ਜਿਹੜਾ ਨਵਾਂ ਕੰਮ ਹੁਣੇ ਕਰ ਰਹੇ ਆ, ਜਿਹੜਾ ਨਵੇਂ ਮੁਲਾਜ਼ਮ ਠੇਕੇ ਦੀ ਪ੍ਰਣਾਲੀ ਤੇ ਬਾਜਵਾ ਸਾਹਿਬ ਇਹ ਰੱਖਣ ਜਾ ਰਹੇ ਆ, ਔਰ ਉਹ ਕੂੜਾ ਘਰਾਂ ਤੋਂ ਕਲੈਕਟ ਵੀ ਕਰਨਗੇ, ਸੈਗਰੀਗੇਟ ਵੀ ਕਰਨਗੇ ਤੇ ਮਿਊਨਿਸਪਲ ਕਮੇਟੀਆਂ ਤੇ ਬੋਝ ਪਾਉਣਗੇ। ਜਿਹੜੇ ਮੁਲਾਜ਼ਮ ਨੇ ਕੱਚੇ, ਜਿਹੜੇ ਆ ਕੂੜਾ ਚੱਕਦੇ ਨੇ ਕਮੇਟੀਆਂ ਦੇ, ਉਹ ਧਰਨਿਆਂ ਤੇ ਬਹਿ ਗਏ ਆ, ਅੱਜ ਵੀ ਬੈਠੇ ਨੇ। ਉਹਨਾਂ ਨੇ ਮੇਰੇ ਖਿਆਲ ਕੱਲ ਵੀ ਸ਼ਾਇਦ ਧਰਨੇ ਤੇ ਬੈਠੇ ਨੇ, ਬਹਿਣਾ ਆ। ਸੋ ਇਸ ਕਰਕੇ ਇਹ ਉਹ ਚੀਜ਼ ਦਿੱਲੀ ਵਾਲਿਆਂ ਨਾਲ ਰਲ ਕੇ ਕਰ ਰਿਹਾ ਕਿ ਪੈਸਾ ਖਾਧਾ ਕਿੱਥੋਂ ਜਾ ਸਕਦਾ ਹੈ। ਪੰਜਾਬ ਨਾਲ ਕੋਈ ਪੀੜ ਨਹੀਂ, ਕੋਈ ਸਰੋਕਾਰ ਨਹੀਂ ਇਹਨਾਂ ਨੂੰ। ਸੋ ਮੈਂ ਅੰਦਰ ਵੀ ਬੋਲਿਆ, ਹੁਣ ਵੀ ਠੋਕ ਕੇ ਬੋਲਿਆ, ਜੇ ਇਹਨਾਂ 'ਚ ਜੁਰਤ ਸੀ ਮੇਰੀ ਗੱਲ ਦਾ ਜਵਾਬ ਦਿੰਦੇ। ਔਰ ਮੈਂ ਅੱਜ ਵੀ ਇੱਥੇ ਕਹਿ ਰਿਹਾ, ਮੇਰੀ ਗੱਲ ਦਾ ਜਵਾਬ ਦਿਓ ਜੇ ਮੈਂ ਇੱਕ ਪਰਸੈਂਟ ਵੀ ਗਲਤ ਹੋਵਾਂ। ਕਦੀ ਲੌਜੀਕਲ ਗੱਲ ਮੈਂ ਕੀਤੀ ਨਹੀਂ, ਲੌਜਿਕ ਤੇ ਠੋਕ ਕੇ ਸਟੈਂਡ ਲਈਦਾ। ਪੰਜਾਬ ਦੇ ਨਾਲ ਖੜੇ ਆ ਤੇ ਪੰਜਾਬ ਦੀ ਜਿਹੜੀ ਆ ਤਬਾਹੀ ਜਾਂ ਲੁੱਟਣ ਇਹਨਾਂ ਨੂੰ ਅਸੀਂ ਦਿਆਂਗੇ।
ਇਹ ਤੁਸੀਂ ਇੱਕ ਨਵੀਂ ਗੱਲ ਅੰਦਰ ਵੇਖੀ ਹੋਣੀ, ਜਿਹੜੇ ਮੁੰਡੀਆਂ ਸਾਹਿਬ ਨੇ ਬੋਲਦੇ, ਉਹਨਾਂ ਨੇ ਕਾਂਗਰਸ ਦੇ ਮੈਂਬਰ ਨੂੰ ਗੱਲ ਕਹੀ ਕਿ ਗੱਲ ਇਸ ਤਰ੍ਹਾਂ, ਸਰਦਾਰ ਸਾਹਿਬ, ਤੁਸੀਂ ਇਹੋ ਜਿਹੀ ਗੱਲ ਕਹਿਤੀ ਹੈ ਜਿਹੜੀ ਚੀਫ ਮਿਨਿਸਟਰ ਦੀ ਹਿੱਟ ਲਿਸਟ 'ਚ ਤੁਹਾਡਾ ਨਾਮ ਪੈ ਗਿਆ। ਉਹਦਾ ਮਤਲਬ ਹੈ ਜੇ ਤੁਸੀਂ ਪੰਜਾਬ ਦੀ ਗੱਲ ਕਰਨੀ ਹੈ, ਪੰਜਾਬ ਦੀ ਬਿਹਤਰੀ ਦੀ ਜਾਂ ਆਪਣੇ ਹਲਕੇ ਦੀ ਬਿਹਤਰੀ ਦੀ ਜਾਂ ਆਪਣੇ ਏਰੀਏ ਦੀ ਬਿਹਤਰੀ ਦੀ ਕਰਨੀ ਹੈ, ਉਹਦੇ ਵਾਸਤੇ ਪਰਮਿਸ਼ਨ ਭਗਵੰਤ ਮਾਨ ਕੋਲੋਂ ਲੈਣੀ ਪਏਗੀ। ਇਹ ਔਨ ਰਿਕਾਰਡ ਅੱਜ ਮੁੰਡੀਆਂ ਨੇ ਬੋਲਦੇ ਗੱਲ। ਇਹ ਬੇਸਿਕਲੀ ਮੈਂ ਸਮਝਦਾ against all principles of democracy. ਤੁਸੀਂ ਇਹ ਗੱਲ ਕਹੋ ਕਿ ਸਰਦਾਰ ਜੀ, ਜਿਹੜੀ ਤੁਸੀਂ ਗੱਲ ਕਹਿਤੀ ਹੈ, ਤੁਸੀਂ ਸੀਐਮ ਦੀ ਹਿੱਟ ਲਿਸਟ ਦੇ ਵਿੱਚ ਆ, ਉਹਦਾ ਮਤਲਬ ਤੁਹਾਡੀਆਂ ਹਿੱਟ ਲਿਸਟਾਂ ਇੱਥੋਂ ਬਣਦੀਆਂ। ਤੁਸੀਂ ਸਮਝਦੇ ਹੋ ਕਿ ਕਾਂਗਰਸ ਨੂੰ ਤੁਸੀਂ ਬਰੋਬੀਟ ਕਰਨ ਦੀ ਤਾਕਤ ਰੱਖਦੇ? ਝੂਠ ਦੇ ਨਾਲ ਇਹ ਕੰਮ ਚੱਲਣਾ। ਤੁਹਾਡਾ ਚਿਹਰਾ ਮੋਹਰਾ ਸਾਫ਼ ਬਿਲਕੁਲ ਲੋਕਾਂ ਸਾਹਮਣੇ ਆ ਚੁੱਕਿਆ। ਟੋਟਲ ਬੈਂਕਰਪਟ ਗਵਰਨਮੈਂਟ ਹੈ, ਬੈਂਕਰਪਸੀ ਆਫ ਆਈਡੀਆਜ਼ ਹੈ। ਇਥੋਂ ਦੀ ਅਫਸਰਸ਼ਾਹੀ ਨੇ ਕੰਪਲੀਟ ਪੰਜਾਬ ਫੇਲ ਕਰਕੇ ਰੱਖ ਦਿੱਤਾ ਤੇ ਇਹਨਾਂ ਨੂੰ ਹੁਣ ਪਤਾ ਨਹੀਂ ਕਿ ਅਸੀਂ ਇਹਦੇ 'ਚ ਕਰੀਏ ਕੀ।
ਰੀਹੈਬ ਤੇ ਸਰ ਕੁਝ ਹੋਇਆ? ਰੀਹੈਬ ਤੇ ਜਿਹੜੇ ਸੈਸ਼ਨ ਵਧਾਏ ਆ?
ਕੁਝ ਵੀ ਨਹੀਂ।
ਪੰਜਾਹ ਹਜ਼ਾਰ ਅਨਾਉਂਸ ਕਰਨ ਦੀ ਉਮੀਦ ਸੀ, ਉਹਨੇ ਕੀਤਾ ਨਹੀਂ ਇਹਨਾਂ ਨੇ।
ਤੁਸੀਂ ਪੰਜਾਹ ਹਜ਼ਾਰ ਦੀ ਜਗ੍ਹਾ ਤੇ ਵੀਹ ਹਜ਼ਾਰ ਕੀਤਾ, ਉਹ ਵੀ ਕੀਤਾ ਜਿੱਥੇ ਸੌ ਪਰਸੈਂਟ ਹੋਏਗਾ। ਅੱਛਾ, ਗਰਦਾਵਰੀਆਂ ਤੇ ਇਹਨਾਂ ਦੇ ਬੰਦਿਆਂ ਨੇ ਕਰਨੀਆਂ। ਪਿਛਲੀ ਵਾਰ ਵੀ ਕਿਹਾ ਸੀ ਅਸੀਂ ਸੌ ਪਰਸੈਂਟ ਦਾਂਗੇ, ਬਟ ਗਰਦਾਵਰੀ ਦੇ ਨਾਲ ਨਿਰਾ ਪੰਜ ਏਕੜ ਤੱਕ ਹੈ। ਅਸੀਂ ਮੰਗ ਕੀਤੀ ਹੈ ਕਿ ਜਿਸ ਕਿਸਾਨ ਟੋਟਲ ਫਸਲ ਜਿਹੜੀ ਕਿਸੇ ਨੇ ਦਸ ਕਿੱਲੇ ਬੀਜੇ, ਵੀਹ ਬੀਜੇ, ਦੋ ਬੀਜੇ, ਤਿੰਨ, ਉਹਨੂੰ ਸੌ ਪਰਸੈਂਟ ਕੰਪਨਸੇਸ਼ਨ ਪੰਜਾਹ ਹਜ਼ਾਰ ਦੀ ਹੋਣੀ ਚਾਹੀਦੀ। They are promised only twenty. ਇਹ ਵੀ ਸਾਨੂੰ ਖਦਸ਼ਾ, ਪਤਾ ਨਹੀਂ ਦੇ ਸਕਣਗੇ, ਨਹੀਂ ਦੇ ਸਕਣਗੇ। ਕੋਈ ਜਾਨਵਰਾਂ ਦੀ ਕੰਪਨਸੇਸ਼ਨ ਕੋਈ, ਚਲੋ ਡੈਥ ਜਿਨ੍ਹਾਂ ਦੀ ਹੋ ਗਈ ਉਹਨਾਂ ਨੂੰ ਚਾਰ ਚਾਰ ਲੱਖ ਰੁਪਏ ਦਿੱਤਾ, ਵਿੱਚ ਮੈਂ ਸਮਝਦਾ ਬਹੁਤ ਘੱਟ ਹੈ, ਵੱਧ ਹੋਣਾ ਚਾਹੀਦਾ ਸੀ।
ਤੋ ਇਸ ਜਿਹੜੀ ਸਾਡੀ ਹੋਰ ਇਨਫਰਾਸਟ੍ਰਕਚਰ ਦੀ, ਘਰਾਂ ਦੀ, ਹੋਰ ਬਾਕੀ ਨੁਕਸਾਨ ਹੋਏ ਨੇ, ਉਹਦੇ ਬਾਰੇ ਪਰ ਚੁੱਪ ਹੀ ਨੇ ਪੰਜ ਛੇ ਛੇ
ਬਾਜਵਾ ਜੀ, ਕੱਲ੍ਹ ਥੋੜੀ ਤਲਖੀ ਬੜੀ ਵੱਧ ਗਈ ਸੀ ਅਹ, ਚੀਮਾ ਜੀ ਦੇ ਨਾਲ, ਕਾਰਨ ਕੀ ਸੀ? ਦਸ ਏਕੜ ਜ਼ਮੀਨ ਦਾ ਵਾਰ-ਵਾਰ ਜ਼ਿਕਰ ਕਰ ਰਹੇ ਸੀਗੇ, ਉਹ ਕੀ ਮਾਮਲਾ ਸੀ?
ਮੇਰਾ ਖਿਆਲ ਆਪਣਾ ਤੋਮਨ ਖਵਾ ਮਾਰਗਰੇਟ ਥੈਚਰ ਨੇ ਗੱਲ ਕਹੀ ਸੀ, former Prime Minister of England, ਕਿ ਜਦੋਂ ਕੋਈ ਵਿਰੋਧੀ ਤੁਹਾਡੇ ਤੇ ਪਰਸਨਲ ਅਟੈਕ ਕਰਦਾ, ਸਮਝੋ ਉਹਨਾਂ ਕੋਲ ਮੁੱਦੇ ਮੁੱਕ ਗਏ। ਸੋ ਮੁੱਦੇ ਮੁੱਕ ਗਏ, ਗੱਲ ਇਹਨਾਂ ਕੋ ਕਹਿਣ ਨੂੰ ਕੋਈ ਹੈ ਨਹੀਂ ਸੀ। ਸੋ ਕੋਈ ਇਹਨਾਂ ਦੀ ਗੱਲ ਦਾ ਜਵਾਬ ਕੀ ਦੇਣਾ? ਉਹ ਤੇ ਕਹਿੰਦੇ ਬਾਤ ਹੈ ਹੀ ਕੋਈ।
ਬਾਜਵਾ ਸਾਹਿਬ ਕਹਿੰਦੇ ਵੀ ਦੋ ਬਿੱਲ ਇਹੋ ਜਿਹੇ ਸੀਗੇ, ਖਾਸ ਕਰਕੇ ਤਾਂ ਬਿਜ਼ਨਸ ਸਕੂਲਾਂ ਦੇ ਵਿੱਚ ਵਾਲਾ ਬਿੱਲ ਸੀਗਾ, ਕਹਿੰਦੇ ਫਿਰ ਕਾਂਗਰਸ ਨੇ ਉਹਦੀ ਵਿਰੋਧਤਾ ਕੀਤੀ ਹੈ। ਕਹਿੰਦੇ ਵੀ ਕਿਸਾਨਾਂ ਦੇ ਵੀ ਬਿੱਲ ਲੱਗਦੇ ਹੈ ਤੇ ਵਣਿਜ ਇਕਨੋਮੀ ਜਿਹੜਾ ਹੈਗਾ ਉਹਨੂੰ ਸੁਧਾਰ ਨਹੀਂ ਆਉਣ ਦੇਣਾ।
ਮੈਡਮ, ਤੁਸੀਂ ਅੰਦਰੋਂ ਪਤਾ ਕਰੋ, except for the last bill ਜਿਹਦੇ ਵਿੱਚ ਠੱਗੀ ਠੋਰੀ ਮਾਰਨਾ ਚਾਹੁੰਦੇ ਇੰਪਰੂਵਮੈਂਟ।